ਸਾਸਰੀ ਘਰ ਬਈ ਸਾਰੇ ਭਰਾਵਾਂ ਨੂੰ ਹੋਰ ਸਾਰੇ ਭਰਾ ਠੀਕ ਹੋਵਾਂਗੇ ਤੇ ਬਈ ਤੁਹਾਨੂੰ ਪਤਾ ਹੀ ਹੈ ਅੱਜ ਕੱਲ ਆਪਣੀ ਮਾਂ ਖੇਡ ਕਬੱਡੀ ਤੇ ਨਾ ਇੱਕ ਮੁੱਦਾ ਚੱਲਿਆ ਗਿਆ ਬਈ ਵੀ ਕਬੱਡੀ ਪਲੇਅਰ ਐ ਕਰਦੇ ਐਵੇਂ ਕਰਦੇ ਐ ਤੇ ਸਾਰੇ ਭਰਾਵਾਂ ਨੂੰ ਪਹਿਲੇ ਹੱਥ ਜੋੜ ਕੇ ਬੇਨਤੀ ਹੈ ਵੱਡੇ ਭਾਈ ਤੁਸੀਂ ਸਾਰੇ ਸਿਆਣ ਹੋ ਸਾਡੇ ਤੋਂ ਵੀ ਭਾਈ ਬਣ ਕੇ ਯਾਰ ਸਾਡੀ ਇੱਕ ਵੱਡੀ ਮਾਂ ਕਿੜ ਕਬੱਡੀ ਨੂੰ ਬਦਨਾਮ ਨਾ ਕਰ ਬਣਾ ਤੇ ਬਹੁਤ ਸਾਰੇ ਘਰ ਵੀ ਕਬੱਡੀ ਤੋਂ ਚੱਲਦੇ ਆ ਮੈਂ ਆਪ ਜੀ ਇਹ ਗੱਲ ਕਰਦਾ ਭਾਈ ਵੀ ਮੇਰਾ ਘਰ ਜਮਾ ਕਬੱਡੀ ਤੋਂ ਚੱਲਦਾ ਵੱਡੇ ਭਾਈ ਸਾਰਾ ਸਭ ਕੁਝ ਜਿੰਨਾ ਕੁਝ ਮੇਰੇ ਕੋਲੇ ਹੈਗਾ ਕੱਲੀ ਕੱਲੀ ਚੀਜ਼ ਤੇ ਕੱਲੀ ਕੱਲੀ ਇੱਟ ਤੇ ਭਾਈ ਕਬੱਡੀ ਹੈ ਲਿਖਿਆ ਹੋਇਆ ਵੀ ਕਬੱਡੀ ਨੇ ਦਿੱਤੀ ਹੈ ਮੈਨੂੰ ਜੋ ਵੀ ਚੀਜ਼ ਦਿੱਤੀ ਹੈ ਕਬੱਡੀ ਤੋਂ ਮਿਲੀ ਹੈ ਵੀ ਬਹੁਤ ਜਿਆਦੇ ਗਰੀਬ ਪਰਿਵਾਰ ਤੋਂ ਸੀ ਬਾਈ ਮੈਂ ਹਣਾ ਚਲ ਵੀ ਗਰੀਬ ਤਾਂ ਵੀ ਜਿਨੂੰ ਰੱਬ ਨੇ ਹੱਥ ਪੈਰ ਦੇ ਦੇ ਤੋ ਕੋਈ ਗਰੀਬ ਨਹੀਂ ਹੁੰਦਾ ਹਣਾ ਵੀ ਆਪਣੇ ਘਰ ਚ ਬਾਈ ਕੱਲਾ ਸਾਈਕਲ ਸੀਗਾ ਵੀ ਮੈਨੂੰ ਪਤਾ ਮੈਂ ਕਿੰਨੀ ਕ ਮਿਹਨਤ ਕੀਤੀ ਆ ਬਾਈ ਸਾਈਕਲ ਤੇ ਜਾ ਜਾ ਕੇ ਹਣਾ ਲਾ ਅਗਲੇ ਪਿੰਡਾਂ ਚ ਫਿਰ ਹੁਣ ਬਾਈ ਸਭ ਕੁਝ ਦੇ ਦਿੱਤਾ ਪ੍ਰਮਾਤਮਾ ਨੇ ਹਣਾ ਟਰੈਕਟਰ ਗੱਡੀਆਂ ਮੋਟਰਸਾਈਕਲ ਤੇ ਉਹ ਦਿੱਤਾ ਕਬੱਡੀ ਨੇ ਬਾਈ ਕਬੱਡੀ ਕਰਕੇ ਸਭ ਕੁਝ ਹੋ ਜਾਗਾ ਕਿ ਮੈਂ ਸਾਰੇ ਭਰਾਵਾਂ ਨੂੰ ਇਹ ਹੀ ਬੇਨਤੀ ਕਰਦਾ ਵੀ ਬਾਈ ਬਣ ਕੇ ਸਾਡੀ ਕਬੱਡੀ ਨੂੰ ਨਾਮ ਬਦਨਾਮ ਕਰੋ ਹਨਾ ਤੇ ਆ ਗੱਲ ਰਹੀ ਬਾਈ ਟੀਕਿਆਂ ਦੀ ਤੇ ਬਾਈ ਪੇਣ ਪੇਣ ਕੇ ਲੜ ਟੀਕਾ ਹਨਾ ਚਾ ਲਾਉਣਾ ਪੈਂਦਾ ਤੇ ਗੱਲ ਹੋਈ ਸਟੀਅਰ ਰੋਡ ਦੀ ਵੱਡੇ ਭਾਈ ਜਿਹਦੇ ਆਪਰੇਸ਼ਨ ਹੋ ਜਾਣਾ 1 ਹੋ ਜੇ 2 ਹੋ ਜੇ ਉਹ ਨੋਰਮਲ ਬੰਦਾ ਬਈ ਉਹ 4-5 ਸਾਲਾਂ ਬਾਅਦ ਤੁਰਨ ਲੱਗਦਾ ਹਨਾ ਮੇਰੇ ਚੂਲਾ ਪਿਆ ਚੂਲਾ ਚੂਲੇ ਦਾ ਆਪਰੇਸ਼ਨ ਕਰਾਇਆ ਬਈ ਆ ਗੁੱਟ ਦਾ ਆਪਰੇਟ ਕਰਾਇਆ ਤੇ ਸਾਨੂੰ ਪਤਾ ਵੀ ਅਸੀਂ ਕਿਹੜੇ ਹਿਸਾਬ ਦਾ ਸਟੀਰ ਰੋਡ ਕਰਨਾ ਹੈ ਨਾ ਜਾਂ ਨਹੀਂ ਕਰਨਾ ਕਿਸੇ ਦਿਨ 9:00 ਤੋਂ 9:00 ਲੈ ਕੇ ਕਰਨਾ ਕੀ ਕਰਨਾ ਕਿਵੇਂ ਰਿਕਵਰੀ ਕਰਨੀ ਆ ਸਾਨੂੰ ਦੀ ਉਹ ਉਹ ਚੀਜ਼ ਵੱਖ ਹੁੰਦੀ ਆ ਬਈ ਉਹ ਵੀ ਕਰਨਾ ਪੈਂਦਾ ਮਾੜਾ ਮੋਟਾ ਜਿਵੇਂ ਡਾਕਟਰ ਦੱਸਦਾ ਸਾਨੂੰ ਤੇ ਗੱਲ ਹੈ ਬਈ ਆ ਮੌਕੇ ਵਾਲੇ ਦੀ ਜਦੋਂ ਵੀ ਬਾਈ ਤੁਹਾਨੂੰ ਕਿਸੇ ਨੂੰ ਵੀ ਕੋਈ ਸ਼ੱਕ ਹੋਵੇ ਹਨਾ ਕਿਸੇ ਵੀ ਟੂਰਨਾਮੈਂਟ ਤੇ ਵੀ ਮੌਕੇ ਤੇ ਵੀ ਜੱਗੋ ਵੀ ਅੱਜ ਇੱਥੇ ਖੇਡ ਰਿਹਾ ਅੱਜ ਇਥੋਂ ਬੈਸਟ ਨਿਕਲ ਗਿਆ ਜਾਂ ਨਹੀਂ ਨਿਕਲਿਆ ਜਿੱਥੇ ਤੁਹਾਨੂੰ ਜਿਵੇਂ ਮੇਰਾ ਸਰੀਰ ਲੱਗਿਆ ਤੁਸੀਂ ਮੇਰੇ ਉੱਥੋਂ ਹੀ ਬਾਹਾਂ ਫੜ ਕੇ ਬਾਈ ਡੌਬ ਟੈਸਟ ਕਰਾ ਸਕਦੇ ਹੋ ਹਨਾ ਕੋਈ ਚੱਕਰ ਨਹੀਂ ਹੈਗਾ ਕੋਈ ਮਰਜ਼ੀ ਆ ਜੇ ਬਾਈ ਹਨਾ ਕਦੋਂ ਮਰਜ਼ੀ ਤੁਸੀਂ ਡੌਬ ਟੈਸਟ ਕਰਾ ਸਕਦੇ ਹੋ ਮੌਕੇ ਤੇ ਵੱਡੇ ਭਾਈ ਤੇ ਆਹੀ ਹੱਥ ਬਨ ਕੇ ਬੇਨਤੀ ਆ ਬਾਈ ਜਿਹੜੇ ਛੋਟੇ ਨਵੇਂ ਪਲੇਅਰ ਉੱਠ ਰਹੇ ਆ ਉਹਨਾਂ ਦੇ ਮਾਂ ਪਿਓ ਬਾਈ ਉਹਨਾਂ ਨੂੰ ਗਰਾਊਂਡਾਂ ਚੋਂ ਹਟਾਉਣ ਲੱਗਣਗੇ ਜੇ ਇਹਹੀ ਗੱਲਾਂ ਚੱਲੀ ਗਈਆਂ ਹਨਾ ਸੋਡੀਆਂ ਵੀ ਮੇਰਾ ਇੰਨਾ ਦਾ ਹੱਕ ਬਣਦਾ ਸੀ ਬੋਲਣ ਦਾ ਵੀ ਮੈਨੂੰ ਸਭ ਕੁਝ ਮਾਂ ਖੇਡ ਕਬੱਡੀ ਤੋਂ ਬਣਿਆ ਵੱਡੇ ਭਾਈ ਮੇਰੇ ਕੋਲੇ ਕੁਝ ਨਹੀਂ ਸੀਗਾ ਕੋਈ ਜ਼ਮੀਨ ਨਹੀਂ ਸੀ ਕੁਝ ਨਹੀਂ ਸੀ ਡੇਢ ਕਿੱਲਾ ਸੀ ਬਾਈ ਜ਼ਿਮੀਂਦਾਰ ਪਰਿਵਾਰ ਨਾਲ ਉਹ ਹੋ ਸਕੀ ਹੁੰਦਾ ਵੀ ਜ਼ਿੰਮੇਦਾਰ ਪਰਿਵਾਰ ਚੋਂ ਹਨਾ ਮੈਂ ਤੇ ਬਾਈ ਮੈਨੂੰ ਕਬੱਡੀ ਤੋਂ ਮੈਂ ਤੁਹਾਨੂੰ ਆਪਦੇ ਦਿਲ ਤੇ ਹੱਥ ਰੱਖ ਕੇ ਦੱਸਦਾ ਵੀ ਢਾਈ ਕਿੱਲੇ ਬਾਈ ਮੈਨੂੰ ਮੈਂ ਹੋਰ ਲੈ ਲਈ ਮਾਂ ਖੇਡ ਕਬੱਡੀ ਕਬੱਡੀ ਖੇਡ ਖੇਡ ਕੇ ਬਾਈ ਵੀ ਮੈਂ ਕਿਮਿਕ ਕਬੱਡੀ ਬਾਰੇ ਸੁਣ ਸਕਦਾ ਹਨਾ ਕਿਸੇ ਤੋਂ ਮਾੜਾ ਚੰਗਾ ਤੇ ਵਧੀਆ ਚੰਗਾ ਘਰ ਪਾਲਿਆ ਬਾਈ ਚੰਗੀ ਰੋਟੀ ਖਾਣਾ ਸਾਰਾ ਪਰਿਵਾਰ ਖੈਰ ਸੋਖਾ ਬਾਈ ਖੁਸ਼ੀ ਨੇ ਖੁਸ਼ ਨੇ ਸਾਰੇ ਹਨਾ ਤੇ ਵੱਡੇ ਭਾਈ ਕਬੱਡੀ ਨੂੰ ਬਦਨਾਮ ਨਾ ਕਰੋ ਇਹੀ ਹੱਥ ਜੋੜ ਕੇ ਬੇਨਤੀ ਆ ਮੇਰੀ ਤੇ ਨਵੇਂ ਪਲੇਅਰਾਂ ਨੂੰ ਉੱਠਣ ਦਿਓ ਬਾਈ ਕਬੱਡੀ ਚ ਬਾਈ ਬਹੁਤ ਕੁਸ਼ ਹੈ ਮਿਹਨਤ ਕਰੋ ਤੇ ਮੇਰੇ ਪਿੰਡ ਦੇ ਨੂੰ ਪੁੱਛਿਓ ਬਾਈ ਵੀ ਕਿੰਨੀ ਕੁ ਮਿਹਨਤ ਕੀਤੀ ਆ ਹਨਾ ਉਹ ਦੱਸਣਗੇ ਸਾਨੂੰ ਵੀ ਕਿਵੇਂ ਮਿਹਨਤ ਹੁੰਦੀ ਆ ਤੇ అలਾਰਮ ਲੱਗਿਆ ਹੋਇਆ ਬਈ ਆਪਣੇ ਫੋਨ ਤੇ 3:30 ਵਜੇ ਦਾ ਤੇ ਉਹ ਅੱਜ ਵੀ 3:30 ਵਜੇ ਉੱਠਦੇ ਆ ਬਾਈ ਫਿਰ ਤੁਹਾਨੂੰ ਪਤਾ ਵੀ ਹੁਣ ਕਿੰਨੀ ਠੰਡ ਹੈ ਠੰਡ ਜਿਵੀ ਐਨਾ ਸਵੇਹਾ ਜਾਣਾ ਪੈਂਦਾ ਗਰਾਊਂਡ 'ਚ ਸਾਡੀ ਉਹ ਮਜਬੂਰੀ ਹੈ ਜੇ ਅਸੀਂ ਨਾ ਜਾਵਾਂਗੇ ਦੇ ਤਾਂ ਫਿਰ ਇੱਥੇ ਜੱਗੂ ਜੱਗੂ ਨਹੀਂ ਹੋਣੀ ਆਣਾ ਇਹ ਸਾਨੂੰ ਆਪ ਨੂੰ ਪਤਾ ਹੈ ਵੀ ਗਰਾਊਂਡ ਦੇ ਨਾਲ 12 ਮਹੀਨੇ ਸਾਨੂੰ 30 ਦਿਨ ਪ੍ਰੈਕਟਿਸ ਕਰਨੀ ਪੈਂਦੀ ਆ ਬਈ ਗਰਾਊਂਡ 'ਚ ਜਾਣਾ ਹੀ ਪੈਂਦਾ ਤੇ ਹੁਣ ਅਸੀਂ ਆਹ ਦੇਖ ਲਓ ਮੈਚ ਤੇ ਜਾਈ ਜੰਨੇ ਆ ਸਵੇਰੇ 9 ਵਜੇ ਸਿਲ ਘਰੋਂ ਤੁਰ ਪੈਣੇ ਆ ਬਈ ਰਾਤ ਨੂੰ ਕਦੇ 3:30 ਵਜੇ ਵੀ ਜਾਂਦੇ ਆ ਕਦੇ 3 ਵਜੇ ਜਾਂਦੇ ਆ ਕਦੇ 2 ਵਜੇ ਜਾਂਦੇ ਆ 12 ਦਾ ਬੱਜਦੀ ਵਜਦੇ ਆ ਬਈ ਕਿਤੇ ਵੀ ਖੇਡਣਾ ਇੰਨੀ ਧੁੰਦ ਹੁੰਦੀ ਆ ਹਨਾ ਫਿਰ ਇੰਨੇ ਰਿਸਕ ਤੇ ਅਸੀਂ ਖੇਡਦੇ ਆ ਵੱਡੇ ਭਾਈ ਮਾਂ ਖੇਡ ਕਬੱਡੀ ਦੀ ਰਿਸਪੈਕਟ ਕਰਦੇ ਆ ਤੇ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕਬੱਡੀ ਨੂੰ ਨਾ ਬਦਨਾਮ ਕੀਤਾ ਜਾਵੇ ਜੇ ਕੋਈ ਵੱਦ ਘੱਟ ਬੋਲਿਆ ਗਿਆ ਹੋਵੇ ਹਨਾ ਸਾਰਿਆਂ ਨੂੰ ਹੱਥ ਜੋੜ ਕੇ ਬਾਈ ਮਾਫ ਕਰਿਓ ਹਣਾ ਛੋਟੇ ਪ੍ਰਾਂਹ ਨੂੰ ਛੋਟਾ ਜਵਾਬ ਸਮਝ ਗਏ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ ਬਾਈ ਗੁਰਜੀ ਦਾ ਖਾਲਸਾ ਬਾਈ ਗੁਰਜੀ ਕੀ ਫਤਿਹ ਹੈ